ਦਿੱਲੀ ਦਾ ਤਖਤ ਖੋਹਣ ਨੂੰ ਉਹ ਗੋਬਿੰਦ ਸਿੰਘ ਚਾਹੁੰਦਾ ਹੈ।
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਹੋਵੋ ਹੁਸ਼ਿਆਰ ਛੱਡੋ ਨਾ, ਹੋਵੋ ਹੁਸ਼ਿਆਰ ਛੱਡੋ ਨਾ, ਐਵੇਂ ਗੱਲ ਢਿੱਲੀ ਨੂੰ। ਲੁੱਟਣਾ ਵੀ ਚਾਹੁੰਦਾ ਤੇਰੀ ਉਹ ਵਸਦੀ ਹੋਈ
ਦਿੱਲੀ ਨੂੰ।
ਲੁੱਟਣਾ ਵੀ ਚਾਹੁੰਦਾ ਤੇਰੀ
ਵਸਦੀ ਹੋਈ ਦਿੱਲੀ ਨੂੰ।
ਹੱਲਾ ਹੁਣ ਕਰਨ ਵਾਸਤੇ, ਹੱਲਾ ਹੁਣ ਕਰਨ ਵਿਉਂਤਾਂ ਬਣਾਉਂਦਾ ਹੈ।
ਵਾਸਤੇ
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਗਿਣਤੀ ਵਿੱਚ ਥੋੜ੍ਹੇ ਲੱਗਦੇ, ਗਿਣਤੀ ਵਿੱਚ ਥੋੜ੍ਹੇ ਲੱਗਦੇ, ਉਹਦੇ ਕੋਲ ਸੰਗੀ ਐ। ਧਾਵਾ ਬੋਲਣ ਲਈ ਸਾਡੀ ਮਦਦ ਉਸ ਮੰਗੀ ਐ। ਧਾਵਾ ਬੋਲਣ ਲਈ ਸਾਡੀ ਮਦਦ
ਉਸ ਮੰਗੀ ਹੈ।
ਕਰਤਾ ਇਨਕਾਰ ਅਸੀਂ ਤਾਂ, ਕਰਤਾ
ਇਨਕਾਰ ਅਸੀਂ ਤਾਂ,
ਸਾਨੂੰ ਨਾ ਭਾਉਂਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਸਿੱਖੀ ਦਾ ਬਿਰਛ ਫਲੇ ਨਾ, ਸਿੱਖੀ ਦਾ ਬਿਰਛ ਫਲੇ ਨਾ, ਇਹਦੀ ਜੜ੍ਹ ਵੱਢ ਦਿਓ। ਉਸ ਤੇ ਚਾੜ੍ਹੋ ਫੌਜਾਂ ਅਨੰਦਪੁਰ ਚੋਂ
ਕੱਢ ਦਿਓ।
ਉਸ ਤੇ ਚਾੜ੍ਹੋ ਫੌਜਾਂ
ਅਨੰਦਪੁਰ ਚੋਂ ਕੱਢ ਦਿਓ।
ਮੁਗਲਾਂ ਦਾ ਬਾਗੀ ਬੈਠਾ, ਮੁਗਲਾਂ ਦਾ
ਬਾਗੀ ਬੈਠਾ,
ਚੱਕਰ ਚਲਾਉਂਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਜੋ ਵੀ ਕੋਈ ਦੁਸ਼ਮਣ ਆਪਣੀ, ਜੋ ਵੀ ਕੋਈ ਦੁਸ਼ਮਣ ਆਪਣੀ ਰੱਖਦਾ ਅੱਖ ਗੈਰੀ ਨੂੰ, ਜੋਰਾ ਸਿਉਂ ਬੀਲਾ ਕਹਿੰਦਾ ਬਖਸ਼ੋ ਨਾ ਵੈਰੀ ਨੂੰ। ਜੋਰਾ ਸਿਉਂ ਬੀਲਾ ਬਖਸ਼ੋ ਨਾ
ਕਹਿੰਦਾ ਵੈਰੀ ਨੂੰ।
ਮੌਕੇ ਨੂੰ ਖੋਹ ਕੇ ਬੰਦਾ, ਮੌਕੇ ਨੂੰ ਫਿਰ ਮਗਰੋਂ ਪਛਤਾਉਂਦਾ ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਖੋਹ ਕੇ ਬੰਦਾ, ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਚਿੱਠੀ ਉੱਪਰ ਲਿਖਤਾ, ਗਿਣਤੀ ਵਿੱਚ ਥੋੜ੍ਹੇ ਲੱਗਦੇ, ਉਹਦੇ ਕੋਲੇ ਸੰਗੀ ਹੈ। ਧਾਵਾ ਬੋਲਣ ਲਈ ਸਾਡੀ ਮਦਦ ਉਸ ਮੰਗੀ ਹੈ। ਲਿਖ ਦਿੱਤਾ ਵੀ ਖਾਨ ਸਾਹਿਬ, ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਕੋਲੇ ਗਿਣਤੀ ਦੇ ਹੀ ਸਿੰਘ ਹੈ। ਸਾਡੀ ਰਾਜਿਆਂ ਦੀ ਮਦਦ ਮੰਗਦਾ ਸੀ, ਕਹਿੰਦਾ ਸੀ ਪਹਾੜੀ ਹਿੰਦੂ ਰਾਜੇ ਮੇਰੇ ਨਾਲ ਆਓ, ਆਪਾਂ ਦਿੱਲੀ ਦੇ ਤਖਤ ਨੂੰ ਹੱਥ ਪਾਈਏ। ਪਰ ਐ ਔਰੰਗਜ਼ੇਬ ਬਾਦਸ਼ਾਹ, ਅਸੀਂ ਇਨਕਾਰ ਕਰ ਦਿੱਤਾ। ਰਾਜਾ ਔਰੰਗਜ਼ੇਬ ਸੁਣਦਿਆਂ ਸਾਰ ਅੱਗ ਬਬੂਲੇ ਹੋ ਗਿਆ। ਗੁਆਂਢੀ ਰਾਜਿਆਂ ਨੂੰ, ਫੌਜਾਂ ਨੂੰ ਸੁਨੇਹਾ ਲਾਤਾ, ਕਿਵੇਂ ਨਾ ਕਿਵੇਂ ਆਨੰਦਾਂ ਦੀ ਪੁਰੀ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਿੱਲੀ ਦਰਬਾਰ ਵਿੱਚ ਪੇਸ਼ ਕਰੋ। ਆਨੰਦਾਂ ਦੀ ਪੁਰੀ ਨੂੰ ਚਾਰ ਚੁਫੇਰੇ ਦੁਸ਼ਮਣ ਦੀਆਂ ਫੌਜਾਂ ਨੇ ਘੇਰਾ ਪਾ ਲਿਆ। ਬਾਹਰੋਂ ਰਸਦ ਅੰਦਰ ਆਉਣ ਨਹੀਂ ਦਿੰਦੇ, ਅੰਦਰਲੀਆਂ ਰਸਦਾਂ ਖਤਮ ਹੋ ਗਈਆਂ। ਦਰਖਤਾਂ ਦੇ ਪੱਤੇ ਲਾਹ ਲਾਹ ਕੇ ਵੀ ਸਿੰਘਾਂ ਖਾ ਲਏ, ਦਰਖਤਾਂ ਦੇ ਛਿੱਲੜ ਲਾਹ ਲਾਹ ਕੇ ਵੀ ਖਾਂਦੇ ਰਹੇ, ਉਹ ਵੀ ਮੁੱਕ ਗਏ। ਗੁਰੂ ਪਾਤਸ਼ਾਹ ਦੇ ਅੱਜ ਦੀ ਰਾਤ ਸਮੇਂ ਕਿੰਨਾ ਨੁਕਸਾਨ ਹੋ ਗਿਆ ਗੁਰੂ ਪਾਤਸ਼ਾਹ ਦੇ ਇਸ ਘਰ ਦਾ। ਕੱਲੀ ਕੱਲੀ ਗੱਲ ਧਿਆਨ ਨਾਲ ਸੁਣਿਓ। ਕਲਗੀਧਰ ਦੇ ਦੁਸ਼ਮਣ ਬਣ ਗਏ ਰਾਜੇ 22 ਧਾਰਾਂ ਦੇ।
ਕਲਗੀਧਰ ਦੇ ਦੁਸ਼ਮਣ ਬਣ ਗਏ ਰਾਜੇ 22 ਧਾਰਾਂ ਦੇ। ਅੱਗ ਈਰਖਾ ਦੀ ਹੈ ਬਲਗੀ ਦਿਲ ਦੇ ਵਿੱਚ ਗੱਦਾਰਾਂ ਦੇ। ਟਿੱਡੀ ਦਲ ਦੇ ਵਾਂਗੂ ਚੜ੍ਹ ਕੇ, ਟਿੱਡੀ ਦਲ ਦੇ ਵਾਂਗੂ ਦੁਸ਼ਮਣ ਫੌਜਾਂ
ਚੜ੍ਹ ਕੇ ਆਈਆਂ ਨੇ।
ਅਨੰਦਪੁਰ ਬਣ ਗਿਆ ਜੰਗੀ ਖਾੜਾ, ਛਿੜਦੀਆਂ ਰੋਜ਼ ਲੜਾਈਆਂ ਨੇ। ਅਨੰਦਪੁਰ
ਬਣ ਗਿਆ ਜੰਗੀ ਖਾੜਾ, ਛਿੜਦੀਆਂ ਰੋਜ਼ ਲੜਾਈਆਂ ਨੇ।
ਬਾਕੀ ਦੇ ਜੋ ਕਿਲੇ ਗੁਰਾਂ ਦੇ ਦੁਸ਼ਮਣ ਮੱਲ ਕੇ ਬਹਿ ਗਏ ਨੇ। ਲੋਹਗੜ੍ਹ ਅਤੇ ਆਨੰਦਗੜ੍ਹ ਦੋਨੇ ਕਿਲੇ ਗੁਰਾਂ
ਕੋਲ ਰਹਿ ਗਏ ਨੇ।
ਦੁਸ਼ਮਣ ਦੀਆਂ ਫੌਜਾਂ ਨੇ ਸਾਰੇ ਕਿਲੇ ਰੋਕ ਲਏ। ਆਨੰਦਗੜ੍ਹ ਦਾ ਕਿਲਾ ਤੇ ਲੋਹਗੜ੍ਹ ਸਾਹਿਬ ਦਾ ਕਿਲਾ ਗੁਰੂ ਜੀ ਕੋਲੇ ਰਹਿ ਗਿਆ। ਬਾਕੀ ਦੇ ਜੋ ਕਿਲੇ ਗੁਰਾਂ ਦੇ ਦੁਸ਼ਮਣ ਮੱਲ ਕੇ
ਬਹਿ ਗਏ ਨੇ।
ਲੋਹਗੜ੍ਹ ਅਤੇ ਆਨੰਦਗੜ੍ਹ ਦੋਨੇ ਕਿਲੇ ਗੁਰਾਂ
ਕੋਲ ਰਹਿ ਗਏ ਨੇ।
ਤੰਗੀ ਆ ਗਈ, ਸਮਾਂ ਗੁਜ਼ਰਿਆ, ਤੰਗੀ ਆ ਗਈ, ਸਮਾਂ ਖੁਸ਼ੀਆਂ ਤੋਂ ਦਿਨ ਫਿਰਿਆਂ ਨੂੰ।
ਗੁਜ਼ਰ ਗਿਆ।
ਪੂਰੇ ਹੋ ਗਏ 7 ਮਹੀਨੇ ਸਾਰੇ ਕਿਲਿਆਂ ਉਹ ਪੂਰੇ ਹੋ ਗਏ
ਘਿਰਿਆਂ ਨੂੰ। 7 ਮਹੀਨੇ ਸਾਰੇ ਕਿਲਿਆਂ ਘਿਰਿਆਂ ਨੂੰ।
ਨਾਕੇ ਲੱਗ ਗਏ, ਆਉਣ ਜਾਣ ਦਾ ਰਸਤਾ ਵੀ ਐ ਰੁਕ ਗਿਆ। ਨਾਕੇ ਲੱਗ ਗਏ, ਆਉਣ ਜਾਣ ਦਾ ਰਸਤਾ ਵੀ ਐ
ਰੁਕ ਗਿਆ।
ਕਿਲਿਆਂ ਵਿੱਚੋਂ ਨੀਰਾ ਚਾਰਾ ਅੰਨ ਦਾਣਾ ਵੀ
ਮੁੱਕ ਗਿਆ।
ਕਵੀ ਅਤੇ ਵਿਦਵਾਨ ਬਦਲ ਕੇ, ਕਵੀ ਅਤੇ ਵਿਦਵਾਨ ਬਦਲ ਕੇ ਭੇਸ ਕਿਨਾਰਾ
ਕਰ ਗਏ ਨੇ।
ਘੋੜੇ ਗਊਆਂ ਬੈਲ ਵਿਚਾਰੇ ਭੁੱਖ ਦੁਖੇ
ਨਾਲ ਮਰ ਗਏ ਨੇ।
ਘੋੜੇ ਗਊਆਂ ਬੈਲ ਵਿਚਾਰੇ ਭੁੱਖ ਦੁਖੇ
ਨਾਲ ਮਰ ਗਏ ਨੇ।
ਜੋ ਹਾਥੀ ਪ੍ਰਸ਼ਾਦੀ ਪਿਆਰਾ ਅੰਤ ਵਿਛੋੜਾ ਪਾ ਗਿਆ ਏ।
ਜੋ ਹੱਥੀਂ ਪ੍ਰਸ਼ਾਦੀ
ਪਿਆਰਾ, ਅੰਤ ਵਿਛੋੜਾ ਪਾ ਗਿਆ ਏ।
ਖਾਣ ਪੀਣ ਨੂੰ ਰਿਹਾ ਨਾ ਕੁਝ ਵੀ, ਵਕਤ ਕੁਲੈਣਾ
ਆ ਗਿਆ ਏ।
ਕਿਸੇ ਕਿਸਮ ਦੀ ਵੀ ਐ ਤੰਗੀ, ਕਿਸੇ ਕਿਸਮ ਦੀ
ਵੀ ਐ ਤੰਗੀ,
ਉਹ ਡਾਢੀ ਮਜਬੂਰ
ਕਰੇ।
ਅੱਡੋ ਅੱਡੀ ਮੂੰਹ ਕਰ ਦਿੰਦੀ, ਫੁੱਟ ਪਾ ਦਿੰਦੀ
ਦੂਰ ਕਰੇ।
ਅੱਡੋ ਅੱਡੀ
ਮੂੰਹ ਕਰ ਦਿੰਦੀ, ਫੁੱਟ ਪਾ ਦਿੰਦੀ ਦੂਰ ਕਰੇ।
ਜੋਰਾ ਸਿੰਘਾ, ਅੱਗ ਕਹਿਰ ਦੀ ਚਾਰ ਚੁਫੇਰੇ
ਮਚਦੀ ਐ।